ਪੰਥਕ ਸਿਆਸਤ ਦੇ ਗਲਿਆਰਿਆਂ ਵਿੱਚ ਕਾਫੀ ਚਰਚਾ ਹੈ ਤੇ ਹਲਚਲ ਵੀ ਹੈ। SGPC ਦੇ ਆਪਣੇ ਰੋਲ ਨੂੰ ਦੇਖਿਆ ਜਾ ਰਿਹਾ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਤਾਜ਼ਾ ਬਿਆਨ, ਇਸ ਦੇ ਮਾਇਨੇ ਕੀ ਹੈ? shiromani akali dal ਦੀ ਕਾਰਗੁਜ਼ਾਰੀ ਹੁਣ ਤੱਕ ਦੀ ਢਾਂਚੇ ਨੂੰ ਤਿਆਰ ਕਰਨ ਲਈ ਉਸ ਦੇ ਉੱਤੇ ਉੱਠ ਰਹੇ ਸਵਾਲਾਂ ਉੱਤੇ, ਇਹਨਾਂ ਦੋ ਤਿੰਨ ਮਸਲਿਆਂ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ Jasbir Singh Patti ਜੀ, ਜਿਨ੍ਹਾਂ ਦਾ ਲੰਮਾ ਤਜਰਬਾ ਹੈ, ਸਿਆਸਤ ਨੂੰ ਲੈ ਕੇ ਵਿਸ਼ਲੇਸ਼ਣ ਕਰਦੇ ਨੇ, ਜਾਣੇ ਜਾਂਦੇ ਨੇ ਬੇਬਾਕ ਟਿੱਪਣੀਆਂ ਦੇ ਲਈ। ਪੱਟੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਹੁਣ ਤੱਕ ਦੇ ਵਰਤਾਰੇ ਤੋਂ ਤੁਸੀਂ ਕੀ ਸਮਝਦੇ ਹੋ, ਕੀ ਸੋਚਦੇ ਹੋ, ਖਾਸ ਕਰਕੇ ਅੱਜ ਤਾਜ਼ਾ ਆਏ ਬਿਆਨ ਦੇ ਨੂੰ ਮੱਦੇਨਜ਼ਰ ਰੱਖਦੇ ਹਾਂ।
ਪਹਿਲਾਂ ਤੇ ਸਾਰੇ ਸਰੋਤਿਆਂ ਤੇ ਆਪ ਜੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਜੀ।
ਜਿਹੜੀ ਮੱਦੇਨਜ਼ਰ ਆਪਾਂ ਗੱਲ ਕਰੀਏ, SGPC ਤੇ ਅਕਾਲ ਤਖਤ ਦੋ ਵੱਖ-ਵੱਖ ਸੰਸਥਾਵਾਂ ਨੇ।
ਜੀ।
ਅਕਾਲ ਤਖਤ ਦਾ ਅਧਿਕਾਰ ਖੇਤਰ ਵਿਸ਼ਵ ਭਰ ਦੇ ਸਿੱਖਾਂ ਦੇ ਲਈ ਹੈ ਤੇ ਜਦ ਕਿ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਅੱਜ ਸ਼ੰਭੂ ਬਾਰਡਰ ਤੋਂ ਅੱਗੇ ਨਹੀਂ ਲੰਘਦਾ। ਲੇਕਿਨ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਨਹੀਂ, ਅਸੀਂ ਵੱਡੇ ਹਾਂ ਤੇ ਅਸੀਂ ਕਹਿੰਦੇ ਆ ਵੀ ਜੇ ਤੁਸੀਂ ਵੱਡੇ ਹੋ ਤੇ ਫਿਰ ਜਥੇਦਾਰ ਲਗਾਉਣ ਦੀ ਕੋਈ ਲੋੜ ਨਹੀਂ, ਤੁਸੀਂ ਪਰੰਪਰਾ ਤੋੜ ਦਿਓ।
ਜੀ।
ਜਿਹੜੀ ਗੱਲ ਜਥੇਦਾਰ ਨੇ ਅੱਜ ਗੱਲ ਕਹੀ ਹੈ, ਬੜੀ ਵੱਡੀ ਗੱਲ ਕਹੀ ਹੈ ਵੀ ਮੈਨੂੰ ਅੱਜ ਪਤਾ ਲੱਗਾ ਵੀ ਜਿਹੜਾ ਅਕਾਲ ਤਖਤ ਦਾ ਜਥੇਦਾਰ, ਉਹਦਾ ਅਧਿਕਾਰ ਖੇਤਰ ਪੂਰਾ ਵਿਸ਼ਵ ਨਹੀਂ ਉਹਦਾ ਅਧਿਕਾਰ ਖੇਤਰ ਸਿਰਫ ਅਕਾਲ ਤਖਤ ਦਾ ਸਕੱਤਰ ਦੀ ਚਾਰ ਦੀਵਾਰੀ ਹੈ।
ਜੀ। ਜੀ।
ਇਹ ਜਥੇਦਾਰ ਸਾਹਿਬ ਦਾ ਬੜਾ ਮੰਦਭਾਗਾ ਤੇ ਸੋਚਣ ਵਿਚਾਰਨ ਵਾਲਾ ਬਿਆਨ ਹੈ। ਇਹਦੇ ਤੇ ਸ਼੍ਰੋਮਣੀ ਕਮੇਟੀ ਕੀ ਟਿੱਪਣੀ, ਕੱਲ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਆ ਤੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ, ਉਹਨਾਂ ਨੂੰ ਤੇ ਬਕਾਇਦਾ ਤੌਰ ਤੇ ਪੰਜਾਬੀ ਸਹੀ ਤਰੀਕੇ ਨਾਲ ਪੜ੍ਹਨੀ ਨਹੀਂ ਸੀ ਆਉਂਦੀ।
ਜੀ।
ਫਿਰ ਪ੍ਰੈਜ਼ਾਈਡ ਸੀਨੀਅਰ ਮੀਤ ਪ੍ਰਧਾਨ ਨੇ ਪ੍ਰੈਸ ਕਾਨਫਰੰਸ ਕਰਨੀ ਸੀ, ਉਹ ਕੀਤੀ ਸਾਡੇ ਚੀਫ ਸੈਕਟਰੀ ਸਾਹਿਬ ਨੇ।
ਜੀ।
ਚੀਫ ਸੈਕਟਰੀ ਸਾਹਿਬ, ਤੁਹਾਡਾ ਕੋਈ ਹੋਂਦ ਨਹੀਂ SGPC ਦੇ ਐਕਟ ਦੇ 1925 ਦੇ ਐਕਟ ਦੀ ਤੁਸੀਂ ਗੱਲ ਕੀਤੀ, ਮੈਨੂੰ ਵਿਖਾ ਦਿਓ ਚੀਫ ਸੈਕਟਰੀ ਦਾ ਅਹੁਦਾ ਕਿੱਥੇ ਹੈ? ਜੇ ਹੈਗਾ ਤੇ ਫਿਰ ਤੁਸੀਂ ਆ ਕੇ ਬੈਠੋ, ਕੋਈ ਗੱਲ ਨਹੀਂ।
ਜੀ।
ਇਸ ਕਰਕੇ ਜਥੇਦਾਰ ਨੇ ਜੋ ਗੱਲ ਕਹੀ ਆ, ਉਹ ਬੜੀ ਵੱਡੀ ਗੱਲ ਕਹਿਤੀ ਹੈ ਤੇ ਸਿਰਫ ਤੇ ਸਿਰਫ ਇਸ ਵੇਲੇ ਜਿਹੜੇ ਹਾਲਾਤ ਪੈਦਾ ਹੋਏ ਨੇ ਨਾ,
ਜੀ।
ਇਹ ਲੋਕ ਅਣਜਾਣਪੁਣੇ ਦੇ ਵਿੱਚ ਜਿਹੜਾ ਬੇੜਾ ਗਰਕ ਕਰ ਰਹੇ SGPC ਦਾ। SGPC ਦੀ ਨੁਮਾਇੰਦਾ ਸੀ, ਇਹਨੂੰ ਕਹਿੰਦੇ ਜੀ ਸ਼ਹੀਦਾਂ ਦੀ ਜਥੇਬੰਦੀ ਆ।
ਜੀ ਜੀ।
ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਵਾਸਤੇ ਤੇ ਕੁਰਬਾਨੀਆਂ ਹੋਈਆਂ ਤੇ SGPC ਦਾ ਐਕਟ ਬਣਾਉਣ ਵਾਸਤੇ ਇੱਕ ਵੀ ਕੁਰਬਾਨੀ ਨਹੀਂ ਹੋਈ, ਇੱਕ ਵੀ ਕੁਰਬਾਨੀ। ਇਹ 10 ਦਿਨ ਦੀ ਹੋਈ ਹੈ ਤੇ ਫਲਾਣੇ ਬੰਦੇ।
ਇਹ ਐਕਟ ਦੀ ਦੁਹਾਈ ਹੋਣੀ ਕਿਉਂ ਪਾਈ ਜਾ ਰਹੀ ਹੈ? ਤੁਸੀਂ ਕੀ ਸਮਝਦੇ ਹੋ? ਤੁਸੀਂ ਤਾਂ ਲੰਮਾ ਸਮਾਂ ਕਵਰ ਕਰਦੇ ਰਹੇ ਹੋ, ਇਹ ਐਕਟ ਦੀ ਵਾਰ-ਵਾਰ ਗੱਲ ਹੋਣੀ ਕਿਉਂ ਹੋ ਰਹੀ ਹੈ?
ਵੇਖੋ, ਜਦੋਂ ਇਹਨਾਂ ਦੇ ਆਪਣੇ ਸਵਾਰਥ ਜਾਗਦੇ ਨਾ, ਉਦੋਂ ਫਿਰ ਐਕਟ ਨੂੰ ਅੱਗੇ ਲੈ ਆਉਂਦੇ ਆ।
ਐਕਟ ਦੇ ਵਿੱਚ ਵਿਖਾ ਦਿਓ ਜਾਂ ਤੇ ਜਥੇਦਾਰ ਦੀ ਕੋਈ ਪੋਸਟ ਹੈਗੀ ਆ। ਇਹ ਸਾਡੇ ਬਜ਼ੁਰਗ ਸਿਆਣੇ ਸੀਗੇ।
ਜੀ।
ਹੋਇਆ ਕੀ ਸੀ ਵੀ ਵੱਖ-ਵੱਖ ਮੋਰਚਿਆਂ ਨੂੰ ਲੈ ਕੇ ਸਾਡੇ ਜਿਹੜੇ ਬਜ਼ੁਰਗ ਸੀ ਉਹ ਜੇਲ੍ਹਾਂ ਦੇ ਵਿੱਚ ਸੀ ਬੈਠੇ।
ਜੀ।
ਇੱਕ ਸਰਕਾਰ ਨੇ ਚਾਲ ਚੱਲੀ ਵੀ ਸਿੱਖਾਂ ਨੂੰ ਆਪਸ ਵਿੱਚ ਕਿਵੇਂ ਲੜਾਇਆ ਜਾਵੇ।
ਜੀ ਜੀ।
ਉਹਨਾਂ ਨੇ ਫਿਰ ਇੱਕ ਗੁਰਦੁਆਰਾ ਐਕਟ ਸਰਕਾਰੀ ਬਣਾਇਆ।
ਜੀ।
ਜਿਹੜੇ ਸਾਡੇ ਬਕਾਇਦਾ ਤੌਰ ਤੇ ਪੜ੍ਹੇ ਲਿਖੇ ਸਿੱਖ ਸੀ, ਉਹਨਾਂ ਨੇ ਕਹਿਤਾ ਭਾਈ ਸਾਈਨ ਨਾ ਕੋਈ ਕਰੇ, ਇਹ ਆਪਣੇ ਵਾਸਤੇ ਛਲਾਵਾ ਵਾ, ਇਹ ਆਪਣੇ ਵਾਸਤੇ ਧੋਖਾ ਵਾ।
ਜੀ।
ਅਸੀਂ ਆਪਣਾ ਖਾਲਸਾ ਐਕਟ ਵੱਖਰਾ ਬਣਾਵਾਂਗੇ, ਆਪ ਬਣਾਵਾਂਗੇ, ਇਹਨਾਂ ਨੂੰ ਕੋਈ ਅਧਿਕਾਰ ਨਹੀਂ ਸਰਕਾਰ ਨੂੰ ਬਣਾਉਣ ਦਾ।
ਜੀ।
ਲੇਕਿਨ ਇਹਦੇ ਵਿੱਚ ਬਕਾਇਦਾ ਤੌਰ ਤੇ ਜਿਹੜੇ ਸਾਡੇ ਸੁੰਦਰ ਸਿੰਘ ਮਜੀਠੀਆ, ਮਹਿਤਾਬ ਸਿੰਘ, ਰਾਏ ਬਹਾਦਰ ਕਈ ਜਿਹੜੇ ਸੀ, ਉਹ ਜਾ ਕੇ ਜੇਲ੍ਹਾਂ 'ਚ ਗਏ ਸਾਡੇ ਸਿੱਖਾਂ ਦੇ ਕੋਲੇ, ਵੇਖੋ ਜੀ ਤੁਹਾਨੂੰ ਤੇ ਗੁਰਦੁਆਰਾ ਪ੍ਰਬੰਧ ਸਰਕਾਰ ਆਪ ਸੌਂਪ ਰਹੀ ਹੈ।
ਜੀ।
ਉਹਨਾਂ ਨੇ ਕਿਹਾ ਠੀਕ ਆ, ਜਿਹੜੇ ਵਿਚਾਰੇ ਬਹੁਤੇ ਪੜ੍ਹੇ ਲਿਖੇ ਨਹੀਂ ਉਹਨਾਂ ਸਾਈਨ ਕਰਤੇ ਤੇ ਉਹ ਜੇਲ੍ਹ ਚੋਂ ਬਾਹਰ ਆ ਗਏ, ਜੇਲ੍ਹ 'ਚ ਅੰਦਰ ਨਹੀਂ ਗਏ, ਜੇਲ੍ਹ ਚੋਂ ਬਾਹਰ ਆਏ ਉਹ।
ਜੀ।
ਜਿਹੜੇ ਪੜ੍ਹੇ ਲਿਖੇ ਸੀ ਤੇਜਾ ਸਿੰਘ ਸਮੁੰਦਰੀ ਵਰਗੇ, ਉਹਨਾਂ ਸਾਈਨ ਨਹੀਂ ਕੀਤੇ ਤੇ ਉਹ ਜੇਲ੍ਹ ਦੇ ਵਿੱਚ ਹੀ ਦਮ ਤੋੜ ਗਏ।
ਹੂੰ।
ਤੇ ਮੈਨੂੰ ਇਹ ਦੱਸ ਦੇਣ ਵੀ ਜਿਹੜੇ ਬੰਦੇ ਕੱਲ ਕਹਿੰਦੇ ਸੀ, ਅੱਜ ਜਥੇਦਾਰ ਸਾਹਿਬ ਨੇ ਗੱਲ ਕਹੀ ਆ ਵੀ ਸ਼ਹੀਦੀਆਂ, ਤੇ ਮੈਂ ਸ਼ਹੀਦੀਆਂ ਦੀ ਗੱਲ ਨਹੀਂ ਕਰਦਾ ਮੈਂ।
ਜੀ।
ਇਹਨਾਂ ਨੇ ਕਿਹਾ ਵੀ ਨਨਕਾਣਾ ਸਾਹਿਬ ਦੀ ਚਿਖਾ ਦੀ ਲੋ ਦੇ ਵਿੱਚ ਇਹ ਐਕਟ ਲਿਖਿਆ ਗਿਆ, ਬਿਲਕੁਲ ਗਲਤ ਆ।
ਜੀ।
ਇਹ ਤਾਂ ਸਰਕਾਰ ਦਾ ਐਕਟ ਆ, ਸਾਡਾ ਐਕਟ ਤੇ ਹੋਇਆ ਹੀ ਨਹੀਂ।
ਹੂੰ। ਮਤਲਬ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਅੱਜ ਦੀ ਟਿੱਪਣੀ ਸੀ, ਕਿਉਂਕਿ ਉਹਨਾਂ ਨੂੰ ਜਦੋਂ ਸਵਾਲ ਕੀਤਾ ਪੱਤਰਕਾਰ ਨੇ, ਉਹ ਇਹ ਕਿਹਾ ਕਿ ਲੋਕਾਂ ਵੱਲੋਂ ਵੀ ਮੰਗ ਆ ਰਹੀ ਹੈ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਹੈ ਨਿਯੁਕਤੀ ਦਾ ਜਥੇਦਾਰਾਂ ਦੀ, ਤੇ ਉਹ ਕਹਿੰਦੇ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ, ਪਹਿਲਾਂ ਤੋਂ ਹੀ ਐਕਟ ਬਣਿਆ ਹੋਇਆ।
ਨਹੀਂ, ਸ਼ਾਇਦ ਜਥੇਦਾਰਾਂ ਦੇ ਜਾਣਕਾਰੀ, ਜਥੇਦਾਰਾਂ ਇਹ ਗੱਲ ਨਹੀਂ ਕਹੀ।
ਹੂੰ।
ਇਹ ਗੱਲ ਠੀਕ ਆ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਐਕਟ ਦੇ ਅਧੀਨ ਆ, ਕਿਉਂਕਿ ਉਹਨਾਂ ਨੇ ਸਵਾਲ ਦਾ ਜਵਾਬ ਦਿੱਤਾ ਸੀ ਵੀ ਕੁਝ ਲੋਕਾਂ ਨੇ ਕਿਹਾ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਜਿਹੜੀ ਆ ਆਮ ਸੰਗਤ 'ਚ ਹੋਣੀ ਚਾਹੀਦੀ ਹੈ, ਉਹ ਨਹੀਂ ਹੋ ਸਕਦਾ।
ਹੂੰ। ਜੀ ਜੀ।
ਉਹ ਐਕਟ ਦੇ ਅਧੀਨ ਆ, ਐਕਟ ਦੇ ਵਿੱਚ ਜਿਹੜੇ ਲੋਕ ਚੁਣ ਕੇ ਆ ਜਾਂਦੇ ਮੈਂਬਰ, ਉਹ ਚੋਣ ਹਾਸਲ ਕਰਦੇ ਨੇ ਉਹਨਾਂ ਦੀ।
ਜੀ।
ਉਹਦੀ ਤਰਤੀਬ ਵੇਖੋ ਤੁਸੀਂ ਕੀ, ਜਿਹੜੀ 2011 ਚੋਣ ਹੁੰਦੀ ਆ ਉਹਦੇ ਵਿੱਚ 56 ਲੱਖ ਵੋਟ ਬਣਦੇ ਨੇ, 23 ਲੱਖ ਵੋਟ ਪੋਲ ਹੁੰਦੇ ਤੇ 43 ਲੱਖ ਵਿਰੋਧੀ ਪਾਰਟੀ ਨੂੰ ਮਿਲਦੇ ਤੇ ਬਾਕੀ 57% ਇਹਨਾਂ ਨੂੰ ਮਿਲ ਜਾਂਦੇ ਬਾਦਲ ਦਲ ਨੂੰ।
ਹੂੰ। ਜੀ।
57 ਲੱਖ ਦੇ ਲਗਭਗ ਮਤਲਬ 15 ਕੁ ਲੱਖ ਵੋਟ ਲੈ ਕੇ ਤੁਸੀਂ ਜੇ ਕਿਤੇ ਕਹਿੰਦੇ ਹੋ 1.5 ਲੱਖ ਸਿੱਖਾਂ ਦੀ ਨੁਮਾਇੰਦਗੀ ਕਰਦੇ ਹੋ, ਗਲਤ ਆ।
ਹੂੰ।
ਇਸ ਕਰਕੇ ਜਥੇਦਾਰ ਨੇ ਤਾਂ ਉਹਦੀ ਐਕਟ ਦੀ ਗੱਲ ਕੀਤੀ ਵੀ ਉਹ ਜਿਹੜਾ ਐਕਟ ਆ ਉਹਦੇ ਅਧੀਨ ਸ਼੍ਰੋਮਣੀ ਕਮੇਟੀ ਕੰਮ ਕਰ ਰਹੀ ਹੈ।
ਜੀ ਜੀ।
ਜਿਹੜੀ ਤੁਸੀਂ ਕਹਿੰਦੇ ਪ੍ਰਧਾਨ ਦੀ ਚੋਣ ਇਸ ਤਰ੍ਹਾਂ ਹੋਣੀ ਚਾਹੀਦੀ ਸਿੱਧੀ, ਉਹ ਨਹੀਂ ਹੋ ਸਕਦੀ।
ਇੱਕ ਕੱਲ ਵਾਲੀ ਅੰਤਰਿਮ ਕਮੇਟੀ 'ਚ ਮਤੇ 'ਚ ਇਹ ਵੀ ਗੱਲ ਦਾ ਜ਼ਿਕਰ ਹੈ, ਕਹਿੰਦੇ ਕਿ ਜਥੇਦਾਰ ਜਿਹੜੇ ਗਿਆਨੀ ਰਘਵੀਰ ਸਿੰਘ ਨੇ ਉਹਨਾਂ ਨੂੰ ਪੋਸਟ ਨਹੀਂ ਸੀ ਪਾਉਣੀ ਚਾਹੀਦੀ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਉਹਨਾਂ ਨੇ ਪਾਈ ਸੀ। ਉਹਦੇ ਬਾਰੇ ਵੀ ਅੱਜ ਜਥੇਦਾਰ ਸਾਹਿਬ ਨੇ ਖੁਦ ਟਿੱਪਣੀ ਕੀਤੀ ਹੈ ਕਿ ਮੇਰੇ ਮਨ ਦੇ ਵਲਵਲੇ ਸੀ ਉਹ ਤਾਂ।
ਬਿਲਕੁਲ ਠੀਕ ਕਿਹਾ ਜੀ ਉਹਨਾਂ ਨੇ। ਉਹਨਾਂ ਨੇ ਵਲਵਲੇ ਕਹੀ ਤੇ ਦੂਜੀ ਗੱਲ ਤੇ ਜਿਹਨੂੰ ਮੈਨੂੰ ਇਤਰਾਜ਼ ਆ ਅਸੀਂ ਕਹਿੰਦੇ ਵੀ ਜਥੇਦਾਰ ਕਿਸੇ ਦੇ ਅਧੀਨ ਬੇਨਤੀ ਕਰਦਾ ਤੇ ਨਾ ਅਪੀਲ ਕਰਦਾ ਜਾਂ ਆਦੇਸ਼ ਕਰਦਾ ਜਾਂ ਸੰਦੇਸ਼ ਦਿੰਦਾ ਜਾਂ ਵੈਸੇ ਕਹਿੰਦਾ ਵੀ ਆਹ ਕੰਮ ਏਦਾਂ ਹੋਣਾ ਚਾਹੀਦਾ
ਜੀ, ਜੀ।
ਉਹਨਾਂ ਨੂੰ dhami ਨੂੰ ਅਪੀਲ ਨਹੀਂ ਸੀ ਕਰਨੀ ਚਾਹੀਦੀ ਅਪੀਲ ਕਰਕੇ ਉਹਨਾਂ ਰੁਤਬੇ ਦਾ ਜਿਹੜਾ ਸੀ ਉਹ ਮੈਂ ਕਿਹਾ ਸੀ ਕਈ ਉਲੰਘਣਾ ਕੀਤੀ ਉਹਦੀ।
ਜੀ। ਮਤਲਬ ਆਦੇਸ਼ ਆਉਣਾ ਚਾਹੀਦਾ ਸੀ ਇਹਦਾ ਮਤਲਬ?
ਉਹਦੀ ਨਾ ਨਾ, ਸੰਦੇਸ਼ ਦੇਣਾ ਚਾਹੀਦਾ ਸੀ ਉਹਨਾਂ ਨੂੰ। ਉਹਨਾਂ ਨੂੰ ਵੈਸੇ ਕਹਿਣਾ ਚਾਹੀਦਾ ਸੀ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਕੇ ਆ ਕੇ ਆਪਣਾ ਅਹੁਦਾ ਸੰਭਾਲੋ।
ਜੀ ਜੀ।
ਅਪੀਲ ਨਹੀਂ ਕੀਤੀ ਜਾ ਸਕਦੀ ਅਕਾਲ ਤਖਤ ਤੋਂ ਕਦੀ ਵੀ।
ਪਹਿਲਾਂ ਕਦੇ ਨਹੀਂ ਹੋਈ ਇਸ ਤਰ੍ਹਾਂ ਅਪੀਲ ਜਥੇਦਾਰ?
ਨਾ ਨਾ, ਕਦੀ ਨਹੀਂ, ਕਦੀ ਨਹੀਂ, ਕਦੀ ਨਹੀਂ। ਜੇ ਕਿਤੇ ਕੀਤੀ ਤਾਂ ਉਹਦੀ ਆਲੋਚਨਾ ਹੋਈ ਇਸ ਗੱਲ ਦੀ ਵੀ ਅਕਾਲ ਤਖਤ ਤੋਂ ਕਦੀ ਅਪੀਲ ਨਹੀਂ ਕੀਤੀ ਜਾਂਦੀ। ਅਕਾਲ ਤਖਤ ਤੋਂ ਸੰਦੇਸ਼ ਤੇ ਆਦੇਸ਼ ਜਾਂ ਕੋਈ ਬਿਆਨ ਜਾਰੀ ਹੁੰਦਾ, ਉਹ ਕੁਛ ਨਹੀਂ। ਉਹਦੇ ਆਪਣੇ ਜਿਹੜੀ ਗੱਲ ਜਿੱਦਾਂ ਉਹਨੇ ਕਿਹਾ ਵਲਵਲੇ ਮੇਰੇ ਸੀਗੇ, ਕੋਈ ਸੇਧ ਦੇਣ ਵਾਲਾ ਬਿਆਨ ਦੇ ਸਕਦੇ ਨੇ ਵੀ ਭਾਈ ਤੁਹਾਨੂੰ ਇੱਕ ਅਕਾਲ ਤਖਤ ਤੋਂ ਜਿਹੜੀ ਉਹ ਕਿਹਾ ਜਾਂਦਾ ਵੀ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਕੇ ਆਪਣੀ ਜਿਹੜੀ ਡਿਊਟੀ ਪਰਫਾਰਮ ਕਰੋ, ਤਾਂ ਕਿ ਤੁਸੀਂ ਆਪਣੀ SGPC ਦੀ ਪ੍ਰਧਾਨਗੀ ਦੀ ਨਾਲ ਜਿਹੜੀ 7 ਮੈਂਬਰੀ ਕਮੇਟੀ ਆ ਜਿਹੜੀ ਡਿਫੰਕ ਹੋਈ ਪਈ ਆ, ਜਿਹਦੇ ਉੱਤੇ ਜਥੇਦਾਰਾਂ ਨੇ ਅਜੇ ਤੱਕ ਵੀ ਠੋਸ ਕੋਈ ਫੈਸਲਾ ਨਹੀਂ ਲਿਆ।
ਜੀ। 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 ਜੀ।
ਇਸ ਕਰਕੇ ਜਥੇਦਾਰਾਂ ਨੂੰ ਚਾਹੀਦਾ ਵੀ ਤੇ ਠੋਸ ਫੈਸਲਾ ਲੈਣ। ਤੇ ਮੈਨੂੰ ਉਮੀਦ ਨਹੀਂ ਵੀ ਜਿਹੜੇ ਹੈ ਪ੍ਰਧਾਨ ਨੇ ਆਪਣਾ ਜਿਹੜਾ ਵਾ ਫੈਸਲਾ ਬਦਲਣਗੇ, ਵੀ ਉਹ ਵਾਪਸ ਆਉਣਗੇ। ਉਮੀਦ ਬਹੁਤ ਘੱਟ ਹੈ ਜੀ ਉੱਥੋਂ ਆਉਣ ਦੀ। ਲੇਕਿਨ ਜਿਹੜੀ ਗੱਲ ਇਹਨਾਂ ਕੱਲ ਗਲਤੀ ਕੀਤੀ SGPC ਨੇ, ਉਹ ਬਲੰਡਰ ਗਲਤੀ।
ਜੀ।
ਮੈਂ ਤੁਹਾਨੂੰ ਇੱਕ ਪਿਛੋਕੜ ਦੀ ਗੱਲ ਦੱਸਦਾ।
ਜੀ ਜੀ।
1982-83 ਦੇ ਕਰੀਬ ਅਕਾਲ ਤਖਤ ਦੇ ਜਥੇਦਾਰ ਅਜਨੋਆ ਸਾਹਿਬ ਹੁੰਦੇ ਸੀ, ਮਨੀ ਸਿੰਘ ਹੁੰਦੇ ਸੀ ਹੈੱਡ ਗ੍ਰੰਥੀ ਦਰਬਾਰ ਸਾਹਿਬ।
ਜੀ।
ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ ਇੱਕ ਪਰਿਕਰਮਾ 'ਚ ਛੋਟੇ ਛੋਟੇ ਬੋਰਡ ਲਿਖਵਾ ਲਾਤੇ ਵੀ ਜੇ ਪਰਿਕਰਮਾ ਦੇ ਵਿੱਚ ਕਿਸੇ ਕਿਤੇ ਸੁਝਾਅ ਦੇਣਾ, ਕੋਈ ਘਟਨਾ ਵਾਪਰਦੀ ਹੈ ਤੇ ਉਹਦੀ ਸੂਚਨਾ ਇਮੀਡੀਏਟਲੀ ਆ ਕੇ ਹੈੱਡ ਗ੍ਰੰਥੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਵੇ ਜਾਂ ਕਿਸੇ ਗ੍ਰੰਥੀ ਦਿੱਤੀ ਜਾਵੇ।
ਜੀ।
ਇਹਦਾ ਨੋਟਿਸ ਲਿਆ ਸੀ SGPC ਨੇ ਵੀ ਤੈਨੂੰ ਕੀ ਅਧਿਕਾਰ, ਤੂੰ ਕੌਣ ਲਾਉਣ ਵਾਲਾ।
ਜੀ।
ਤੇ ਅਵਿਨਾਸ਼ੀ ਸਿੰਘ ਹੁੰਦੇ ਸੀ ਅਧਿਕਾਰੀ ਇੱਕ SGPC ਦੇ, ਉਹਨਾਂ ਨੂੰ ਬੁਲਾ ਲਿਆ ਵੀ ਜਾਓ ਬੁਲਾ ਕੇ ਲਿਆਓ ਹੈੱਡ ਗ੍ਰੰਥੀ ਨੂੰ।
ਜੀ।
ਉਹਦਾ ਅੱਗੋਂ ਜਵਾਬ ਸੀ ਵੀ ਤੂੰ ਕੌਣ ਮੈਨੂੰ ਬੁਲਾਉਣ ਵਾਲਾ, ਤੈਨੂੰ ਹੈੱਡ ਗ੍ਰੰਥੀ ਦੀ ਪਦਵੀ ਤਾਂ ਨਹੀਂ ਪਤਾ। ਜਦੋਂ ਇੰਨੀ ਗੱਲ ਕਹੀ ਸੀ ਤੇ ਉਹ ਅਧਿਕਾਰੀ ਨੰਗੇ ਪੈਰੀ ਉਹਨਾਂ ਦੇ ਘਰ ਜਾ ਕੇ ਮਾਫੀ ਮੰਗ ਕੇ ਆਇਆ ਸੀਗਾ।
ਜੀ।
ਤੁਸੀਂ ਉਹਨਾਂ ਨੂੰ ਜਾ ਕੇ ਘਰ ਜਾ ਕੇ ਬੇਨਤੀ ਕਰ ਸਕਦੇ ਵੀ ਸਿੰਘ ਸਾਹਿਬ ਜੀ, ਹੈੱਡ ਗ੍ਰੰਥੀ ਸਾਹਿਬ ਗਲਤ ਹੋ ਰਿਹਾ, ਪੱਠੀ ਕਰੀਏ ਇਹਨੂੰ।
ਜੀ ਜੀ।
ਏਦਾਂ ਤੁਸੀਂ ਆਦੇਸ਼ ਨਹੀਂ ਕਰ ਸਕਦੇ। ਲੇਕਿਨ ਹੁਣ ਜਿਹੜੇ ਆਦੇਸ਼ ਹੋ ਰਹੇ ਨੇ, ਮੇਰਾ ਖਿਆਲ ਹੈ ਵੀ ਉਹ ਕੋਈ ਸੰਗਤ ਬਰਦਾਸ਼ਤ ਨਹੀਂ ਕਰੇਗੀ। ਜਦੋਂ ਕਹਿੰਦੇ ਹੁੰਦੇ ਨਾ ਵੀ ਰੱਬ ਨੇ ਕੋਈ ਬੇੜਾ ਗਰਕ ਕਰਨਾ ਹੋਵੇ ਤੇ ਉਹ ਨਾ ਸੱਟ ਮਾਰਦਾ ਵਾ ਤੇ ਨਾ ਕੁਝ ਕਰਦਾ, ਉਹ ਮੱਤ ਹੀ ਮਾਰਦਾ ਵਾ।
ਤਾਂ ਪੱਟੀ ਜੀ, ਤੁਸੀਂ, ਮੈਂ ਇੱਕ ਗੱਲ ਇਹਦੇ ਵਿੱਚ ਇਹ ਵੀ ਐਡ ਕਰਨਾ ਚਾਹੁੰਦਾ, ਇੱਕ ਤੇ 7 ਮੈਂਬਰੀ ਕਮੇਟੀ ਦੀ ਰਿਪੋਰਟ, ਜਿਹੜੇ ਰਹਿ ਗਏ ਮੈਂਬਰ ਦੇ ਵਿੱਚ 2 ਤੇ ਬਾਹਰ ਹੀ ਹੋ ਗਏ ਔਰ ਬਾਕੀਆਂ ਨੇ ਰਿਪੋਰਟ ਦਿੱਤੀ, ਉਸ ਦੇ ਆਧਾਰ ਤੇ ਹਾਲੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਹੈ ਕਿ ਕੀ ਉਹ ਅਗਲਾ ਵਿਚਾਰ ਕਰਦੇ ਨੇ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੀਆਂ ਲਗਾਤਾਰ ਸਟੇਜਾਂ ਤੋਂ ਬਿਆਨ ਜਾਰੀ ਹੋ ਰਹੇ ਨੇ ਤੇ ਤੀਜੇ ਪਾਸੇ shiromani akali dal ਆ ਜਿਹੜੀ, ਉਹਨਾਂ ਦੀ ਲੀਡਰਸ਼ਿਪ ਆਪਣੇ ਰਫ਼ਤਾਰ ਦੇ ਨਾਲ ਭਰਤੀ ਦੇ ਦਾਅਵੇ ਕਰਦੀ ਤੁਰੀ ਜਾ ਰਹੀ ਹੈ। ਤਾਂ ਫਿਰ ਇਹ ਮਸਲਾ ਕਿੱਥੇ ਜਾ ਕੇ ਟਿਕਦਾ ਦਿਖਾਈ ਦਿੰਦਾ ਤੁਹਾਨੂੰ? ਸਾਰੇ ਆਪੋ ਆਪਣੀ ਰਫ਼ਤਾਰ ਨਾਲ ਲੱਗੇ ਹੋਏ ਆ।
ਵੇਖੋ, shiromani akali dal ਬਾਦਲ ਦਾ ਇੱਕ ਨੁਕਾਤੀ ਪ੍ਰੋਗਰਾਮ ਹੈ ਵੀ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਪ੍ਰਧਾਨ ਲਾ ਲੈਣਾ ਬਸ। ਉਹਨਾਂ ਕੋਈ ਅਕਾਲ ਤਖਤ ਦੀ ਪਰਵਾਹ ਨਹੀਂ ਕੀਤੀ, ਕੋਈ 7 ਮੈਂਬਰੀ ਦੀ ਕਮੇਟੀ ਦੀ ਪਰਵਾਹ ਨਹੀਂ ਕੀਤੀ, ਕੋਈ ਮਰਿਆਦਾ ਦੀ ਪਰਵਾਹ ਨਹੀਂ ਕੀਤੀ, ਕੋਈ ਨਿਯਮਾਂ ਦੀ ਪਰਵਾਹ ਨਹੀਂ ਕੀਤੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੇ।
ਪਰ ਜਦੋਂ ਵੀ ਬਿਆਨ ਜਾਰੀ ਹੁੰਦਾ, ਕਹਿੰਦੇ ਆ ਕਿ ਸਾਨੂੰ ਸਿਰ ਮੱਥੇ ਨੇ ਹੁਕਮ, ਅਕਾਲ ਤਖਤ ਸਾਹਿਬ ਤੋਂ ਵੱਡੇ ਅਸੀਂ ਹੋ ਹੀ ਨਹੀਂ ਸਕਦੇ, ਉਹ ਤਾਂ ਸਰਵ ਉੱਚ ਹੈ।
ਫਿਰ ਜਵਾਬ ਦੇਣਾ, ਮੰਨਦੇ ਕੋਈ ਨਹੀਂ ਉਹਨਾਂ ਦੇ ਹੁਕਮ। ਜਵਾਬ ਦੇ ਦਿੰਦੇ ਵੀ ਉਹਨਾਂ ਦੇ ਹੁਕਮ ਮੰਨਦੇ ਕੋਈ ਨਹੀਂ ਫਿਰ ਤੁਹਾਨੂੰ। ਉਹਨਾਂ ਤੇ ਇਹ ਗੱਲ ਕਹੀ ਸੀ ਵੀ ਆਹ ਜਿਹੜੀ ਲੀਡਰਸ਼ਿਪ ਸਾਹਮਣੇ ਬੈਠੀ ਆ, ਇਹ ਆਪਣਾ ਇਖਲਾਕੀ ਤੌਰ ਤੇ, ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਦਾ ਅਧਿਕਾਰ ਗਵਾ ਚੁੱਕੀ ਹੈ।
ਜੀ।
ਇਸ ਕਰਕੇ ਨਵੀਂ ਭਰਤੀ ਕੀਤੀ ਜਾਵੇ ਤੇ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ।
ਹੂੰ।
ਕੀ ਮੰਨੇ ਉਹਨਾਂ ਨੂੰ?
ਹੂੰ।
7 ਮੈਂਬਰੀ ਕਮੇਟੀ ਬਣਾਉਣ ਦਾ ਮਤਲਬ ਹੀ ਇਹ ਸੀ ਵੀ ਇਹਨਾਂ ਦੀ ਨਿਗਰਾਨੀ ਹੇਠ ਇਹ ਭਰਤੀ ਕਰੇਗੀ, ਇਹ ਜਾ ਕੇ ਬੰਦਿਆਂ ਨੂੰ ਪਰਚੀਆਂ ਵੰਡੇਗੀ, ਇਹ ਰਸੀਦਾਂ ਵੰਡੇਗੀ, ਸਭ ਕੁਝ ਭਰਤੀ ਹੋਏਗੀ ਜੈਨੂਅਨ।
ਇਹ ਨਿਗਰਾਨੀ ਕਰਨ ਵਾਲਾ ਕੰਮ ਵੀ ਜਿਹੜਾ 7 ਮੈਂਬਰੀ ਕਮੇਟੀ ਦਾ ਤੇ ਤਾਲਮੇਲ ਕਿਉਂ ਨਹੀਂ ਬਣ ਸਕਿਆ, ਤੁਸੀਂ ਕੀ ਸਮਝਦੇ ਹੋ?
ਨਾਲ ਕਿਹਾ ਗਿਆ ਸੀ।
ਕਿਉਂਕਿ ਕਾਰਜਕਾਰੀ ਪ੍ਰਧਾਨ ਨੇ ਜਿਹੜੇ balwinder singh bhunder ਜੀ, ਉਹਨਾਂ ਨਾਲ ਜਦੋਂ ਗੱਲ ਹੋਈ ਜਾਂ ਉਹਨਾਂ ਦੇ ਨੁਮਾਇੰਦਿਆਂ ਨਾਲ, ਉਹ ਕਹਿੰਦੇ ਆ ਕਿ ਦਫ਼ਤਰ ਆ ਜਾਣ 7 ਮੈਂਬਰੀ ਕਮੇਟੀ ਨੂੰ ਦਫ਼ਤਰ, ਅਸੀਂ ਸਾਰਾ ਕੁਝ ਰਿਕਾਰਡ ਵੀ ਦਿਖਾ ਦਿਆਂਗੇ, ਪਰ ਹੁਣ ਤੱਕ ਹੋਈ ਭਰਤੀ ਨੂੰ ਰੱਦ ਨਹੀਂ ਨਾ ਕੀਤਾ ਜਾ ਸਕਦਾ, ਉਹ ਇਹ ਕਹਿੰਦੇ ਆ।
ਤਿੰਨ ਮੀਟਿੰਗਾਂ ਇਹਨਾਂ ਦੀਆਂ ਹੁੰਦੀਆਂ ਨੇ। ਇੱਕ ਮੀਟਿੰਗ ਪਹਿਲਾਂ ਜਿਹੜੀ ਸੀ ਉਹ ਟੌਹੜਾ ਇੰਸਟੀਚਿਊਟ ਹੁੰਦੀ ਹੈ, ਦੂਜੀ ਮੀਟਿੰਗ ਇਹਨਾਂ ਦੀ ਬਕਾਇਦਾ ਤੌਰ ਤੇ ਸਬ ਆਫਿਸ ਚੰਡੀਗੜ੍ਹ 'ਚ ਹੁੰਦੀ ਆ।
ਜੀ ਜੀ ਜੀ।
ਉਧਰ ਤੁਸੀਂ ਰਿਕਾਰਡ ਵਿਖਾ ਦਿੰਦੇ ਵੀ ਆਹ ਰਿਕਾਰਡ ਦੇ ਤਹਿਤ ਤੁਸੀਂ ਇੱਥੇ ਨਹੀਂ ਕੋਈ ਕੰਮ ਕਰ ਸਕਦੇ।
ਕਹਿੰਦੇ ਅਸੀਂ ਬੁਲਾਉਣ ਦੀ ਕੋਸ਼ਿਸ਼ ਕੀਤੀ, ਆਏ ਨਹੀਂ 7 ਮੈਂਬਰ, ਪਾਰਟੀ ਦਫ਼ਤਰ ਆ ਜਾਣ।
ਸਰ, ਮੈਂ ਨਾ ਇੱਕ ਮੀਟਿੰਗ ਉੱਥੇ ਹੋਈ ਆ ਪਾਰਟੀ ਦਫ਼ਤਰ ਦੇ ਵਿੱਚ।
ਜੀ।
ਜੇ ਮੀਟਿੰਗ, ਮੈਂ ਨਹੀਂ ਕਹਿ ਰਿਹਾ, ਬਡੂੰਗਰ ਸਾਹਿਬ ਦੇ ਸ਼ਬਦ ਨੇ ਵੀ ਇੱਕ ਮੀਟਿੰਗ ਅਸੀਂ ਪਾਰਟੀ ਦਫ਼ਤਰ ਤੇ ਕੀਤੀ ਹੈ, ਤੀਜੀ ਮੀਟਿੰਗ ਫੇਰ ਇੱਥੇ ਕਰ ਰਹੇ ਹਾਂ, ਜਿਹਦੇ ਵਿੱਚ ਉਹ ਅਸਤੀਫਾ ਦੇ ਕੇ ਫਰਾਰ ਹੋ ਜਾਂਦੇ ਨੇ।
ਹੂੰ ਹੂੰ
ਇਸ ਕਰਕੇ ਮੈਂ ਇਹ ਸੋਚਦਾ ਵੀ ਸਿੱਧੀ ਅਕਾਲ ਤਖਤ ਨਾਲ ਟੱਕਰ ਲੈਣ ਦੀ ਜਿਹੜਾ ਉਹਨਾਂ ਠਾਣ ਲਈ ਵੀ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਨਹੀਂ ਮੰਨਦੇ, ਅਸੀਂ ਕਹਿੰਦੇ ਸਾਡੇ ਨੌਕਰ ਨੇ,
ਹੂੰ ਜੀ।
ਤੇ ਨੌਕਰ ਵਾਕਿਆ ਹੈਗੇ ਵੀ ਨੇ।
ਹੂੰ
giani raghbir singh ਹੋਰੀ ਅੱਜ ਵੀ ਦਸਤਖਤ ਕਰਕੇ ਤਨਖਾਹ ਲੈਂਦੇ ਨੇ।
ਹੂੰ
ਗਿਆਨੀ ਸੁਲਤਾਨ ਸਿੰਘ ਹੋਰੀ ਅੱਜ ਵੀ ਦਸਤਖਤ ਕਰਕੇ ਤਨਖਾਹ ਲੈਂਦੇ ਨੇ
ਜੀ,
ਕਿਉਂਕਿ ਗਿਆਨੀ ਰਘਬੀਰ ਸਿੰਘ ਕੋਲ ਦੋ ਚਾਰ ਨੇ, ਇੱਕ ਅਕਾਲ ਤਖਤ ਦੀ ਜਥੇਦਾਰੀ ਹੈ ਤੇ ਇੱਕ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੇ
ਜੀ।
ਗਿਆਨੀ ਸੁਲਤਾਨ ਸਿੰਘ ਜਿਹੜੇ ਇੱਕ ਗ੍ਰੰਥੀ ਨੇ ਦਰਬਾਰ ਸਾਹਿਬ ਦੇ, ਤੇ ਦੂਸਰਾ ਉਹਨਾਂ ਕੋਲ ਕਾਰਜਕਾਰੀ ਜਥੇਦਾਰ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੇ ਅੱਜ ਵੀ ਤਨਖਾਹ ਲੈਂਦੇ ਨੇ, ਇਸ ਕਰਕੇ ਉਹ ਮੁਲਾਜ਼ਮ ਨੇ, ਲੇਕਿਨ ਜਥੇਦਾਰ ਕਦੀ ਮੁਲਾਜ਼ਮ ਨਹੀਂ ਹੁੰਦਾ ਜੀ।
ਜੀ। ਜੀ, ਤਾਂ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਵਾਰ ਕਰ ਰਹੇ ਨੇ ਸ਼ਬਦਾਂ ਦੇ ਨਾਲ, ਉਹਨਾਂ ਨੂੰ ਲੈ ਕੇ ਵੀ ਬੜੀ ਆਲੋਚਨਾ ਕੀਤੀ ਜਾ ਰਹੀ ਹੈ। ਉਹਨਾਂ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਉਹ ਹੋਰ ਤਾਰਾਂ ਤੇ ਖੇਡ ਰਹੇ ਨੇ, ਹੋਰ ਜਿਹੜੇ ਤਾਰਾਂ ਜੁੜੀਆਂ ਨੇ। ਔਰ ਜਿਹੜੇ shiromani akali dal ਨੂੰ ਪਰਮਜੀਤ ਸਿੰਘ ਸਰਨਾ ਹੋਰਾਂ ਦੀ ਪ੍ਰੈਸ ਕਾਨਫਰੰਸ ਵਿੱਚ ਤਾਂ ਹੋਰ ਵੱਡੀਆਂ ਗੱਲਾਂ ਕਹੀਆਂ ਗਈਆਂ, ਕਹਿੰਦੇ ਤਿੰਨੇ ਸੰਸਥਾਵਾਂ ਨੂੰ ਢਾਹ ਲਾਉਣ 'ਚ ਸਭ ਤੋਂ ਵੱਡਾ ਰੋਲ ਹੀ ਗਿਆਨੀ ਹਰਪ੍ਰੀਤ ਸਿੰਘ ਨਿਭਾ ਰਹੇ।
ਵੇਖੋ, ਜਿਹੜੇ ਸਰਨਾ ਸਾਹਿਬ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ, ਦੂਜੇ ਦੇ ਘਰਾਂ ਤੇ ਪੱਥਰ ਨਹੀਂ ਮਾਰਦੇ। ਸਰਨਾ ਸਾਹਿਬ, ਤੁਸੀਂ ਇਸ ਸ਼੍ਰੋਮਣੀ ਕਮੇਟੀ ਦੀ ਤੇ ਇਸ ਅਕਾਲ ਤਖਤ ਦੇ ਜਥੇਦਾਰਾਂ ਦੀ ਤੇ ਅਕਾਲੀ ਦਲ ਦੀ 22 ਸਾਲ ਤੁਸੀਂ ਬਕਾਇਦਾ ਤੌਰ ਤੇ ਪਾਣੀ ਪੀ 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 ਕੇ ਆਲੋਚਨਾ ਕੀਤੀ ਇਹਨਾਂ ਦੀ।
ਜੀ
ਕਈ ਤੁਸੀਂ ਹਮਲੇ ਕੀਤੇ, ਇਹਨਾਂ ਨੂੰ ਕਿਹਾ ਇਹ ਕੌਮ ਦੀ ਅਗਵਾਈ ਨਹੀਂ ਕਰ ਸਕਦੇ।
ਜੀ।
ਅਕਾਲ ਤਖਤ ਤੋਂ ਤੁਹਾਨੂੰ ਤਨਖਾਹੀਆ ਐਲਾਨਿਆ ਗਿਆ, ਤੁਹਾਨੂੰ ਤਨਖਾਹ ਲਾਈ ਗਈ ਇੱਕ ਅਖੰਡ ਪਾਠ ਕਰਾਉਣ ਦੀ, ਇੱਕ ਮਨਜੀਤ ਸਿੰਘ ਸਰਨਾ ਤੇ ਪਰਮਜੀਤ ਸਿੰਘ ਸਰਨਾ।
ਪਰਮਜੀਤ ਸਿੰਘ, ਹਾਂਜੀ।
ਪਹਿਲਾਂ ਇਹ ਦੱਸ ਦੇਣ ਵੀ ਉਹ ਤਨਖਾਹ ਕਿਉਂ ਲੱਗੀ ਸੀ, ਇਹ ਦੱਸ ਦੇਣ, ਠੀਕ ਹੈ ਜੀ। ਦੂਸਰੀ ਚੀਜ਼, ਪਰਮਜੀਤ ਸਿੰਘ ਸਰਨੇ ਨੂੰ ਚਾਹੀਦਾ ਵੀ ਸਤਿਕਾਰਯੋਗ ਹਸਤੀ ਨੇ, ਜੇ ਉਹਨਾਂ ਗੱਲ ਵੀ ਕਰਨੀ ਹੈ ਤੇ ਸਤਿਕਾਰ ਨਾਲ ਕਰਨ, ਤੂੰ ਤੂੰ ਕਰਕੇ ਨਾ ਕਰਨ। ਉਹ ਤਾਂ ਚੱਲਦੀ ਪ੍ਰੈਸ ਨੂੰ ਗਾਲ ਕੱਢ ਦਿੰਦੇ, ਗੰਦੀ ਗਾਲ ਕੱਢਦੇ, ਬਾਕੀ ਕੀ ਰਹਿ ਗਿਆ? ਇਸ ਕਰਕੇ ਹਾਂ, ਇਹ ਗੱਲ ਜ਼ਰੂਰ ਆ ਵੀ ਦਿੱਲੀ ਕਮੇਟੀ ਦੇ ਵਿੱਚ ਬਕਾਇਦਾ ਤੌਰ ਤੇ ਉਹਨਾਂ ਦੀ ਪਿੱਠ ਸੁਣਦੀ, ਉਹ ਇੱਕ ਨਿੱਕੇ ਪੈਸੇ ਦੇ ਰਵਾਦਾਰ ਨਹੀਂ, ਲੇਕਿਨ ਉਲਟਾ 10,000 ਰੁਪਇਆ ਮਹੀਨਾ ਆਪਣੀ ਜੇਬ ਚੋਂ ਉੱਥੇ ਪੈਸੇ ਜਮ੍ਹਾਂ ਕਰਾਉਂਦੇ ਸੀ ਵੀ ਭਾਈ ਇਹ ਮੇਰੇ ਜਿਹੜੇ ਲੋਕ ਮਿਲਣ ਵਾਸਤੇ ਚਾਹ ਪਾਣੀ ਪੀ ਕੇ ਗਏ, ਉਹਨਾਂ ਦਾ ਪੈਸੇ ਲਾਉਂਦੇ ਤੁਸੀਂ ਮੇਰੇ ਕੋਲ। ਇੰਨੇ ਸਮਰਪਿਤ ਨੇ ਗੁਰੂ ਨੂੰ, ਤੇ ਇੰਨੀ ਸਮਰਪਿਤਾ ਨੂੰ ਅੱਜ ਤੁਸੀਂ ਜਿਹੜੀ ਇੱਕ ਪਾਰਟੀ ਦੇ ਇੱਕ ਬੰਦੇ ਦੀ ਖਾਤਰ ਜਿਹੜਾ ਉਹ ਬਰਬਾਦ ਕਰ ਰਹੇ ਤੁਸੀਂ। ਜੇ ਤੁਸੀਂ ਗੱਲ ਕਰਨੀ ਹੈ ਤੇ ਬੜੇ ਤਰੀਕੇ ਤੇ ਸਲੀਕੇ ਨਾਲ ਕਰੋ, ਸਲੀਕੇ ਬੜੇ ਹੁੰਦੇ ਨੇ ਸਾਡੇ ਕੋਲੇ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਪੜ੍ਹੇ ਲਿਖੇ ਜਥੇਦਾਰ ਸੀਗਾ, ਉਹਨਾਂ ਤੇ ਜਿਹੜੇ ਇਲਜ਼ਾਮ ਲਾਏ ਗਏ ਉਹ ਬਿਲਕੁਲ ਬੇਬੁਨਿਆਦ ਨੇ।
ਜੀ।
ਤੇ ਮੈਂ ਇਹ ਵੀ ਦੱਸ ਦਿਆਂ, ਆਹ ਜਿਹੜੀ ਸਮੁੱਚੀ ਐਡਜੈਕਟਿਵ ਆ ਨਾ, ਐਡਜੈਕਟਿਵ ਜਿਹੜੀ ਆਈ ਦੀ ਇਹ ਹਾਈ ਕੋਰਟ ਦੀ ਤਿਆਰੀ ਕਰ ਲਈ ਤਰੀਕਾਂ ਭੁਗਤਣ ਵਾਸਤੇ।
ਜੀ ਜੀ, ਕੀ ਇਹ ਸਟੈਪ ਅੱਗੇ ਦੇਖਣ ਨੂੰ ਮਿਲ ਸਕਦਾ ਹੈ?
ਬਿਲਕੁਲ ਹੋ ਗਿਆ ਜੀ, ਹੋ ਗਿਆ, ਕੇਸ ਹੋ ਗਿਆ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਕੇਸ ਵੀ ਚਲਾ ਗਿਆ ਤੇ ਜਿਹੜਾ ਪੰਜਾਬ ਦਾ ਮਹਿਲਾ ਹੈਗਾ ਕਮਿਸ਼ਨ, ਉਹਦੇ ਕੋਲੇ ਉਹਦੇ ਕੋਲੇ ਵੀ ਕੇਸ ਚਲਾ ਗਿਆ।
ਜੀ। ਜੀ। ਜੀ ਜੀ,
ਉਹਨੇ ਸਾਰਿਆਂ ਨੂੰ ਫਾਲਨ ਕਰਨਾ, ਵੇਖੋ ਬੜੀ ਜਲਦੀ ਨਾ ਚਿੱਠੀਆਂ ਆ ਜਾਣਗੀਆਂ, ਆਓ ਪੇਸ਼ ਹੋ ਆ ਕੇ ਤੁਸੀਂ ਤੇ ਜਿਹੜੀ ਸੈਂਟਰਲ ਮਹਿਲਾ ਕਮਿਸ਼ਨ ਉਹਦੇ ਕੋਲ ਕੇਸ ਚੱਲ ਗਿਆ, ਇੱਕ ਦਿੱਲੀ ਤਰੀਕੇ ਨਾਲ ਭੁਗਤਣਗੇ ਲੋਕ।
ਜੀ।
ਇੱਕ ਜਥੇਦਾਰ ਆ ਤੁਸੀਂ ਬੇਬੁਨਿਆਦ ਲਾਉਂਦੇ, ਜਾਂ ਤੇ ਉਹ ਲੜਕੀ ਆ ਕੇ ਸਾਹਮਣੇ ਆ ਕੇ ਦੋਸ਼ ਲਾਉਂਦੀ ਤੇ ਫਿਰ ਤੁਹਾਡਾ ਜਿਹੜਾ ਕੇਸ ਬਹੁਤ ਠੋਸ ਬਣਦਾ ਤੁਸੀਂ ਇਹ ਉਸ ਬੰਦੇ ਦੇ ਕਹਿਣ ਦੇ ਉੱਤੇ ਦੋਸ਼ ਲਾ ਰਹੇ ਹੋ ਜਿਹਦਾ ਅਧਿਕਾਰ ਖੇਤਰ ਹੀ ਨਹੀਂ ਉੱਥੇ ਹੈਗਾ, ਜਿਹਦਾ ਉਹਨਾਂ ਸੰਬੰਧ ਹੀ ਨਹੀਂ ਅੱਜ ਕੱਲ੍ਹ ਹੈਗਾ।
ਜੀ, ਜੀ।
17 ਸਾਲ ਪਹਿਲਾਂ ਤੁਸੀਂ ਉਸ ਕੇਸ ਦੀ ਜਾਂਚ ਕਰਵਾ ਚੁੱਕੇ ਹੋ ਤੇ ਜਾਂਚ ਕਰਾਉਣ ਤੋਂ ਬਾਅਦ ਤੁਸੀਂ ਜਿਹੜੀ ਸੀ ਉਹਦੇ ਵਿੱਚ ਉਹਨਾਂ ਨੂੰ ਨਿਰਦੋਸ਼ ਕਰਾਰ ਦੇ ਚੁੱਕੇ ਵੀ ਇਹ ਕੇਸ ਝੂਠਾ ਵਾ, ਅੱਜ ਸੱਚਾ ਕਿਵੇਂ ਬਣ ਗਿਆ? ਇਸ ਕਰਕੇ ਇਹਨਾਂ ਦੀ ਮੈਂ ਸੋਚਦਾ ਮੱਤ ਮਾਰੀ ਗਈ ਆ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਇਹ ਇਸ ਵੇਲੇ ਕਰ ਰਹੇ ਨੇ। ਸਾਡੀਆਂ ਸ਼ਖਸੀਅਤਾਂ ਨੇ ਇਹਨਾਂ ਦੇ ਉੱਤੇ ਇਹੋ ਜਿਹੇ ਦੋਸ਼ ਲਾਉਣੇ, ਅਸੀਂ ਆਪਣੇ ਆਪ ਦੀ ਜਿਹੜੀ ਆ ਉਹ ਅੰਦਰ ਝੱਗਾ ਚੁੱਕ ਕੇ ਆਪ ਵਿਖਾ ਰਹੇ ਵੀ ਨੰਗੇ ਹੋ ਰਹੇ ਸੀ ਜਾਣ ਕੇ।
ਜੀ, ਜੀ, ਇਹ ਸਾਰੇ ਮਸਲੇ ਦੇ ਉੱਤੇ ਅਖੀਰ 'ਚ ਇੱਕ ਟਿੱਪਣੀ ਤੁਹਾਡੇ ਤੋਂ ਲੈਣੀ ਚਾਹਾਂਗੇ। ਇਹ ਸਾਰੇ ਜਿਹੜੇ ਵਰਤਾਰੇ ਵਿੱਚ ਖਲਾਰਾ ਪੈ ਚੁੱਕਾ ਹੈ, ਖਲਾਰਾ ਸਿਮਟਣ ਦੀ ਆਸ ਕਿੰਨੀ ਕੁ ਜਾਪਦੀ ਹੈ ਤੁਹਾਨੂੰ ਤੇ ਕਿਵੇਂ ਹੋ ਸਕਦਾ ਹੈ ਸੰਭਵ?
ਦੇਖੋ, ਖਲਾਰਾ ਸਿਮਟਣ ਦੀ ਆਸ ਸੀ, ਐਡੀ ਵਧੀਆ ਆਸ ਬੱਝੀ, ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਉਹ ਇਕੱਠੇ ਸਾਰੇ ਹੋਣ ਲਈ ਤਿਆਰ ਸੀਗੇ ਜਿਹੜੇ ਇੱਕ ਬਾਗੀ ਤੇ ਦਾਗੀ, ਮੈਂ ਇੱਕ ਆਰਟੀਕਲ ਵੀ ਲਿਖਿਆ ਸੀ ਸ਼ੁਰੂ ਸ਼ੁਰੂ ਦੇ ਵਿੱਚ, ਤੇ ਉੱਥੇ ਹੀ ਬਾਗੀ ਤੇ ਦਾਗੀ ਬਣਿਆ ਸੀਗਾ।
ਜੀ। ਜੀ ਜੀ।
ਜਿਹੜੇ ਬਾਗੀ ਨੇ ਉਹ ਅੱਜ ਵੀ ਤਿਆਰ ਨੇ ਵੀ ਅਸੀਂ ਪੰਥਕ ਏਕਤਾ ਲਈ ਰਾਜੀ ਹਾਂ, ਲੇਕਿਨ ਜਿਹੜੀ 7 ਮੈਂਬਰੀ ਕਮੇਟੀ ਬਣੀ ਆ ਉਹਨੂੰ ਸੁਰਜੀਤ ਕਰਕੇ ਉਹਦੇ ਅਧਿਕਾਰ ਥੱਲੇ ਜਿਹੜੀ ਉਹ ਭਰਤੀ ਕਰਾਈ ਜਾਵੇ, ਅਸੀਂ ਤਿਆਰ ਆ। ਜੇ ਇਹਦੇ ਥੱਲੇ ਕੱਟੀ ਜਾਂਦੀ, ਪ੍ਰਧਾਨ ਜਿਹੜਾ ਮਰਜ਼ੀ ਬਣ ਜਾਂਦਾ, ਉਹ ਬਾਅਦ ਦੀ ਗੱਲ ਹੈ। ਜਿਹਦੇ ਕੋਲ ਜ਼ਿਆਦਾ ਡੈਲੀਗੇਟ ਹੁੰਦੇ ਉਹ ਬਣ ਜਾਂਦਾ ਪ੍ਰਧਾਨ, ਕੋਈ ਗੱਲ ਨਹੀਂ ਸੀਗੀ ਲੇਕਿਨ ਜਿਹੜੀ ਗੱਲ ਇਹ ਕਹਿਣੀ ਵੀ ਅਸੀਂ ਤੇ ਪ੍ਰਧਾਨ ਫਲਾਣੇ ਨੂੰ ਬਣਾਉਣਾ, ਜੋ ਮਰਜ਼ੀ ਹੋ ਜੇ, ਅਕਾਲ ਤਖਤ ਦੀ ਮਰਿਆਦਾ ਸਾਨੂੰ ਕੋਈ ਨਹੀਂ ਹੈਗੀ, ਇਹ ਗੱਲ ਕਹੀ ਜਿਹੜੀ ਅਕਾਲ ਤਖਤ ਸੁਪਰੀਮ ਸੁਪਰੀਮੇਸੀ ਹੈ ਕਿੱਥੇ ਵਿਖਾ ਦਿਓ ਤੁਸੀਂ।
ਜੀ। ਹੂੰ ਜੀ, ਤੁਸੀਂ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ ਜੀ।
ਜੀ